ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਹੀ ਝੋਟੀ ਦਿਖਾਵਾਂਗੇ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਬਿਲਕੁਲ ਘਰੇਲੂ ਆ ਪਸ਼ੂ। ਤੇ ਆਪਾਂ ਪਹੁੰਚੇ ਆ ਵੀਰ ਬਲਜਿੰਦਰ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਬਲਜਿੰਦਰ ਹੈ ਜੀ, ਪਿੰਡ ਧਰਮਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਅਜਨਾਲਾ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
7837073150।
ਠੀਕ ਹੈ ਜੀ।
ਹਾਂਜੀ।
ਤੇ ਭਈਆ ਝੋਟੀ ਬਾਰੇ ਦੱਸਿਓ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਆ?
ਇਹ ਦੂਜੇ ਸੂਏ ਭਾਈ ਝੋਟੀ ਆ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਟਾਈਮ ਹੋ ਗਿਆ ਸੂਈ ਨੂੰ?
ਤੇ ਇਹਨੂੰ 10 ਤੋਂ 12 ਦਿਨ ਹੋ ਗਏ ਆ ਸੂਈ ਨੂੰ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਇਸ ਟਾਈਮ ਤਿਆਰ ਆ?
ਇਹ ਟਾਈਮ ਇਹਦਾ ਦੁੱਧ ਹੈਗਾ 16 ਤੋਂ, ਪਿਛਲੇ ਸੂਏ 16 ਦਿੰਦੀ ਰਹੀ।
ਅੱਛਾ।
ਅੱਛਾ ਜੀ।
ਹਾਂਜੀ, ਤੇ ਐਤਕੀ 16 ਤੋਂ ਵੱਧ ਹੀ ਆ, ਤੇ ਬਾਕੀ ਮਜਬੂਰੀ ਦੇ ਕਾਰਨ ਅਸੀਂ ਵੇਚਣੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਹੁਣ ਮੌਕੇ ਤੇ ਕਿੰਨਾ ਜੀ ਤਿਆਰ ਆ?
ਮੌਕੇ ਤੇ ਹੁਣ 16 ਦੇ ਲਾਗੇ ਬੰਨੇ ਤੇ ਹੈਗਾ ਭਾਜੀ।
ਦੱਸਣ ਦਿਆ ਵੀਰ 12 ਲੀਟਰ ਦੁੱਧ ਹੈਗਾ ਹੁਣ, 16 ਲੀਟਰ ਭਰਦੀ ਹੈ।
ਆਹ ਭਰਦੀ ਆ ਉਹ,
ਠੀਕ ਹੈ, ਠੀਕ ਹੈ।
ਹੂੰ।
ਸੇਵਾ ਨਹੀਂ, ਸੇਵਾ ਸਾਡੀ ਮਾਤਾ ਦੇ ਹੱਥ ਵੱਸ ਸੀ, ਤੇ ਉਹ ਢਿੱਲੇ ਮੱਠੇ ਰਹਿੰਦੇ ਆ, ਤੇ ਹੁਣ ਪੱਠਿਆਂ ਦੇ ਬੜੀ ਤੰਗੀ ਕਰਕੇ ਵੇਚਣੇ ਆ, ਹੋਰ ਤੇ ਗੱਲ ਕੋਈ ਨਹੀਂ।
ਅੱਛਾ, ਠੀਕ ਹੈ ਜੀ। ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਹਾਂਜੀ।
ਮਗਰ ਕੱਟਾ ਦੱਸਿਆ ਵੀਰ ਨੇ।
ਲਓ ਬਾਈ ਜੀ, ਆਹ ਵਾਲਾ ਜਵਾਕ ਜੀ। ਬਾਈ ਜਵਾਕ ਕੀ ਪਿੱਛੇ?
ਕੱਟਾ ਹੀ ਹੈ ਯਾਰ।
ਜਵਾਕ ਕੱਟਾ ਹੈ ਜੀ।
ਠੀਕ ਹੈ, ਮੇਲ ਕਾਫ ਆ ਗਿਆ ਜੀ ਪਿੱਛੇ, ਬਿਲਕੁਲ ਅਜੇ ਕਾਲੀ ਲੂਈ ਆ ਜਵਾਕ ਦੀ। ਤੇ ਕਰੋ ਕੋਠੇ ਜਿੱਡੀ ਜਿਹੜੀ ਝੋਟੀ ਆ, ਸਿੰਗ ਸੁੰਗ ਵੀ ਐਨ ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਕੱਦ ਕਾਠ ਬਹੁਤ ਹੀ ਤਗੜਾ ਆ ਗਿਆ।
ਵੀਰ ਵੀ ਕੰਮ ਕੁੰਮ ਤੇ ਜਾਂਦਾ, ਤਾਂ ਕਰਕੇ ਪੂਰਾ ਪਤਾ ਨਹੀਂ ਹੈਗਾ। ਥੋੜੀ ਡੱਕ ਕੇ ਤੋਰ ਵੀਰ ਨੂੰ ਕਹਿ।
ਲਿਆਵਾਂਗੇ ਤੁਹਾਨੂੰ।
ਹਾਂਜੀ ਜੀ।
ਆਹੋ, ਲੈ ਆਓ, ਲੈ ਆਓ।
ਲਓ ਬਾਈ ਜੀ, ਬਾਕੀ ਚੱਡਾ ਚੁੱਡਾ ਤੇ ਥਣ ਥੁਣ ਤੁਹਾਨੂੰ ਦਿਖਾਉਂਦੇ ਆ ਕਿ ਐਨ ਗਿੱਠ ਗਿੱਠ ਤੇ ਲੱਗਾ ਵਾ ਤੇ ਡਰਦੀ ਆ ਥੋੜਾ ਜਿਹਾ।
ਲੈ ਆਓ।
ਲਓ ਬਾਈ ਜੀ, ਬਰਾਂਡੇ ਜਿੱਡੀ ਝੋਟੀ ਕਹਿ ਸਕਦੇ ਆ ਆਪਾਂ ਇਹਨੂੰ। 16 ਲੀਟਰ ਬਾਈ ਨੇ ਪਿਛਲੇ ਸੂਏ ਜਿਹੜੀ ਚੋ ਕੇ ਲਿਆਂਦੀ ਆ ਤੇ ਇਸ ਟਾਈਮ ਜਿਹੜਾ ਹੁਣ ਮੌਕੇ ਤੇ ਕੋਈ 12 ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਤਿਆਰ ਆ। ਤੇ ਚਲੋ ਮੈਲਾ ਮੂਲਾ ਮਾਰ ਕੇ ਵਧ ਜੂਗੀ ਕਰਮ ਵਾਲੀ ਦੁੱਧੋਂ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਫਿਰ ਭਾਜੀ ਜਿੱਦਾਂ ਕੋਈ ਕਸਟਮਰ, ਜਿੱਦਾਂ ਕੋਈ ਫੋਨ ਆਊ ਕਿਸੇ ਭਰਾ ਦਾ, ਆਪਾਂ ਮੌਕੇ ਤੇ ਮੁੱਲ ਕਰ ਲਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਜਾਇਜ਼ ਹੀ ਕਰਨਾ ਕਿ ਜਾਂ?
ਨਹੀਂ, ਜਾਇਜ਼ ਮਾਨ ਤਾਨ ਪੂਰਾ ਕਰਾਂਗੇ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮਾਨ ਤਾਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਥਣ ਆ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।